ਸਤਿ ਸ੍ਰੀ ਅਕਾਲ ਜੀ। ਆਪ ਜੀ ਦਾ ਹਾਰਦਿਕ ਸਵਾਗਤ ਹੈ ਚੈਨਲ Nagra rishte junction ਤੇ। ਇਸ ਵੀਡੀਓ ਦੇ ਵਿੱਚ ਲੜਕੀਆਂ ਦੇ ਕਾਫੀ ਰਿਸ਼ਤੇ ਨੇ, ਸੋ ਆਪ ਜੀ ਨੂੰ ਬੇਨਤੀ ਆ ਕਿ ਕਿਰਪਾ ਕਰਕੇ ਜ਼ਰੂਰ ਇਹਨੂੰ ਧਿਆਨ ਨਾਲ ਤੇ ਅਖੀਰ ਤੱਕ ਵੀਡੀਓ ਜ਼ਰੂਰ ਦੇਖਿਓ, ਚੰਗੀ ਤਰ੍ਹਾਂ ਇਹ ਤੇ ਗੌਰ ਫਰਮਾਇਓ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਤੁਹਾਡੇ ਤੱਕ ਪਹੁੰਚ ਸਕੇ। ਇਸ ਚੈਨਲ ਤੇ ਹਰ ਮੰਗਲਵਾਰ, ਹਰ ਸ਼ਨੀਚਰਵਾਰ ਸ਼ਾਮ 7 ਵਜੇ ਐਡ ਲਾਈ ਜਾਂਦੀ ਹੈ ਜੀ। ਐਡ ਫ੍ਰੀ ਆਫ ਕਾਸਟ ਲਾਈ ਜਾਂਦੀ ਹੈ। ਹਮੇਸ਼ਾ ਤਰ੍ਹਾਂ ਆਪ ਜੀ ਨੂੰ ਬੇਨਤੀ ਹੈ ਕਿ ਰਿਸ਼ਤਾ ਕਰਨ ਤੋਂ ਪਹਿਲਾਂ ਘੋਖ ਪੜਤਾਲ ਕਰਨਾ ਤੁਹਾਡੀ ਆਪਣੀ ਨਿੱਜੀ ਜ਼ਿੰਮੇਵਾਰੀ ਹੈ ਜੀ। ਪਹਿਲਾ ਰਿਸ਼ਤਾ ਨੋਟ ਕਰੋ। ਨਾਮ ਕੌਰ, ਜੱਟ ਸਿੱਖ ਲੜਕੀ, ਮਾਨ ਗੋਤ, ਬਠਿੰਡਾ ਏਰੀਆ। ਇਹ ਸਟੱਡੀ ਵੀਜ਼ੇ ਤੇ ਗਈ ਹੋਈ ਹੈ ਬੇਟੀ USA। Medical study diploma ਕਰ ਰਹੀ ਹੈ ਇਹ। ਮਾਤਾ ਪਿਤਾ ਦੀ ਇਕੱਲੀ ਬੇਟੀ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ ਧਿਆਨ ਨਾਲ। ਲੜਕਾ USA ਤੋਂ ਸਿਟੀਜ਼ਨ ਜਾਂ ਗ੍ਰੀਨ ਕਾਰਡ ਹੋਵੇ, ਵਧੀਆ ਪੜ੍ਹਿਆ ਲਿਖਿਆ, ਵੈਲ ਸੈਟਲਡ ਹੋਵੇ, ਮਾਲਵਾ ਏਰੀਏ ਨਾਲ ਸੰਬੰਧਿਤ ਹੋਵੇ, ਲੜਕੇ ਨੂੰ ਘੱਟੋ ਘੱਟ 10-15 ਕਿੱਲੇ ਪ੍ਰਾਪਰਟੀ ਆਉਂਦੀ ਹੋਵੇ, ਲੜਕੇ ਦੀ ਉਮਰ ਲੜਕੀ ਦੇ ਨਾਲ ਮੇਲ ਖਾਂਦੀ ਹੋਵੇ। ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਇਹ ਪਹਿਲੀ ਵੀਡੀਓ 'ਚ ਵੀ ਪਾਈ ਸੀ ਐਡ, ਪਰੰਤੂ ਕਿਤੇ ਮੋਬਾਈਲ ਨੰਬਰ ਗਲਤ ਲਿਖ ਹੋ ਗਿਆ ਤੇ ਇਸ ਕਰਕੇ ਦੁਬਾਰੇ ਪਾਈ ਜਾਂਦੀ ਆ। ਦੂਸਰਾ ਰਿਸ਼ਤਾ ਨੋਟ ਕਰੋ ਜੀ। ਨਾਮ ਕੌਰ, ਰਵਿਦਾਸ ਸਿੱਖ ਲੜਕੀ, ਲੁਧਿਆਣਾ ਏਰੀਆ, ਸੰਧੂ ਗੋਤ, 1996 ਡੇਟ ਆਫ ਬਰਥ, 5 ਫੁੱਟ 3 ਇੰਚ ਕੱਦ, ਬੀਟੈਕ ਸਿਵਲ ਇੰਜੀਨੀਅਰਿੰਗ ਕੁਆਲੀਫਿਕੇਸ਼ਨ। ਇੱਕ ਇਹਨਾਂ ਦੇ ਛੋਟਾ ਭਰਾ ਲੜਕੀ ਦੇ। ਰਿਕੁਆਇਰਮੈਂਟ ਸੁਣੋ ਜੀ, need well qualified and handsome boy, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਲੁਧਿਆਣਾ, Canada citizen, 1995 date of birth, 5 foot 11 inch ਕੱਦ, ਇਲੈਕਟ੍ਰੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ, ਪ੍ਰਾਪਰਟੀ 2 ਕਿੱਲੇ, ਦੋ ਭਰਾ ਨੇ, ਦੋ ਫਲੈਟ ਨੇ ਇਹਨਾਂ ਦੇ ਬੰਬੇ। ਲੜਕੀ ਕੈਨੇਡਾ ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਕੁਵੈਤ ਤੋਂ। ਰਾਮਦਾਸੀਆ ਸਿੱਖ ਲੜਕਾ, ਜਲੰਧਰ area, 1992 date of birth, 5 foot 6 inch ਕੱਦ, 10+2 ਕੁਆਲੀਫਿਕੇਸ਼ਨ, ਕੁਵੈਤ ਵਿੱਚ ਜੌਬ ਕਰਦਾ ਜੀ ਬੇਟਾ ਇਹ। ਤੇ ਇੱਕ ਭੈਣ ਆ ਇਹਨਾਂ ਦੇ, ਇੱਕ ਭਰਾ।
ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਨੋਟ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ USA ਤੋਂ। ਜੱਟ ਸਿੱਖ ਲੜਕਾ, USA ਦਾ ਜੰਮਪਲ, ਬੋਰਨ USA ਦਾ ਲੜਕਾ ਤੇ ਉੱਥੇ ਜੰਮਿਆ ਪਲਿਆ ਜੀ। 28 ਸਾਲ ਉਮਰ ਆ, 6 ਫੁੱਟ ਕੱਦ ਆ, MBA qualification ਆ, working as a logistic manager ਇਹ ਜੌਬ ਕਰਦੇ ਨੇ। 35 ਸਾਲ ਤੋਂ ਸਾਰਾ ਪਰਿਵਾਰ USA ਰਹਿੰਦਾ ਜੀ ਇਹਨਾਂ ਦਾ। ਭੈਣ ਮੈਰਿਡ ਆ। ਰਿਕੁਆਇਰਮੈਂਟ ਸੁਣੋ ਜੀ, ਲੜਕੀ USA ਦੀ ਬੋਰਨ ਹੋਵੇ ਜਾਂ USA ਤੋਂ ਜੰਮੀ ਪਲੀ ਹੋਵੇ ਜਾਂ ਕਹਿੰਦੇ ਬਹੁਤ ਛੋਟੀ ਉਮਰ ਵਿੱਚ ਆਪਣੇ ਪੇਰੈਂਟਸ ਦੇ ਨਾਲ USA ਆਈ ਹੋਵੇ, ਇਹੀ ਸੰਪਰਕ ਕਰਨ ਜੀ ਇਹਨਾਂ ਨਾਲ। ਹੋਰ ਕੋਈ ਇੰਡੀਆ ਤੋਂ ਜਾਂ ਕੋਈ ਹੋਰ ਕੰਟਰੀ ਤੋਂ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਲੜਕੀ ਦਾ। ਨਾਮ ਕੌਰ, ਜੱਟ ਸਿੱਖ ਲੜਕੀ, ਮੋਗਾ area, 1992 date of birth, BSc nursing ਕੀਤੀ ਹੋਈ ਆ। ਪਿਤਾ ਸਰਕਾਰੀ ਜੌਬ ਤੋਂ ਰਿਟਾਇਰ ਨੇ, ਭਰਾ ਕੈਨੇਡਾ PR ਆ। ਲੜਕਾ ਕੈਨੇਡਾ ਤੋਂ PR ਹੋਵੇ। ਨਿਹਾਲ ਸਿੰਘ ਵਾਲੇ ਦੇ 60 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ ਨਿਊਜ਼ੀਲੈਂਡ ਤੋਂ। ਰਣਵੀਰ ਸਿੰਘ, ਜੱਟ ਸਿੱਖ ਲੜਕਾ, ਨਿਊਜ਼ੀਲੈਂਡ ਦਾ ਜੰਮਪਲ ਆ ਜੀ ਇਹ। ਆਕਲੈਂਡ ਵਿਖੇ ਨਿਊਜ਼ੀਲੈਂਡ ਰਹਿੰਦੇ ਨੇ। ਮੋਲਾ ਚੱਕ ਇਹਨਾਂ ਦਾ ਇੰਡੀਆ ਦੇ ਵਿੱਚ ਪਿੰਡ ਆ। 1997 ਡੇਟ ਆਫ ਬਰਥ ਆ, 5 ਫੁੱਟ 11 ਇੰਚ ਕੱਦ ਆ। 3 year course in carpentry, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਇਹ ਬਿਲਡਰ ਵੀ ਨੇ ਅਤੇ ਰੀਇੰਟੀਗ੍ਰੇਸ਼ਨ ਆਫੀਸਰ ਦੇ ਤੌਰ ਤੇ ਇਹ ਜੌਬ ਕਰ ਰਹੇ ਨੇ। ਇੱਕ ਇਹਨਾਂ ਦੇ ਛੋਟੀ ਭੈਣ ਆ। ਪਿਤਾ ਜੀ ਇਹਨਾਂ ਦੇ, ਉਹਨਾਂ ਦਾ ਬਿਲਡਿੰਗ ਕੰਪਨੀ ਆ ਆਪਣੀ, ਕੰਸਟਰਕਸ਼ਨ ਕਰਦੇ ਨੇ ਬਿਲਡਿੰਗਾਂ ਦੀ, ਆਪਣੀ ਬਿਲਡਿੰਗ ਕੰਪਨੀ ਆ ਜੀ। 5 ਕਿੱਲੇ ਇਹਨਾਂ ਕੋਲੇ ਇੰਡੀਆ ਦੇ ਵਿੱਚ ਪ੍ਰਾਪਰਟੀ ਆ, ਚਾਰ ਘਰ ਨਿਊਜ਼ੀਲੈਂਡ ਹੈਗੇ ਨੇ ਇਹਨਾਂ ਕੋਲੇ ਆਪਣੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, ਲੜਕੀ ਸੋਹਣੀ ਸੁਨੱਖੀ ਹੋਵੇ, ਕੱਦ 5 ਫੁੱਟ 5 ਇੰਚ ਦੇ ਕਰੀਬ ਹੋਵੇ, ਵੈਲ ਕੁਆਲੀਫਾਈਡ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਰਾਮਗੜ੍ਹੀਆ ਸਿੱਖ ਲੜਕਾ, ਆਸਟ੍ਰੇਲੀਆ 8 ਸਾਲਾਂ ਤੋਂ ਮੈਲਬੌਰਨ ਵਿਖੇ ਰਹਿ ਰਿਹਾ ਜੀ। PR under process ਹੈ ਇਹਨਾਂ ਦੀ।
ਮਕੈਨੀਕਲ ਇੰਜੀਨੀਅਰਿੰਗ ਇਹਨਾਂ ਦੀ ਕੁਆਲੀਫਿਕੇਸ਼ਨ ਆ। ਭਰਾ ਇਹਨਾਂ ਦਾ ਆਸਟ੍ਰੇਲੀਆ, ਵੱਡੀ ਭੈਣ ਸਿਟੀਜ਼ਨ ਆਸਟ੍ਰੇਲੀਆ। ਦੂਸਰੀ ਭੈਣ ਇੰਡੀਆ ਵਿੱਚ ਆ, ਉਹ ਗਵਰਨਮੈਂਟ ਜੌਬ ਕਰਦੀ ਹੈ ਐਜ਼ ਟੀਚਰ ਅੰਮ੍ਰਿਤਸਰ ਸਾਹਿਬ ਵਿਖੇ। ਰਿਕੁਆਇਰਮੈਂਟ ਸੁਣੋ ਜੀ, ਲੜਕੀ ਲੰਬੀ ਅਤੇ ਪੜ੍ਹੀ ਲਿਖੀ ਹੋਵੇ, ਅੱਪਰ ਮਿਡਲ ਕਲਾਸ ਫੈਮਿਲੀ ਹੋਵੇ, ਆਸਟ੍ਰੇਲੀਆ ਜਾਂ ਇੰਡੀਆ ਤੋਂ ਕਿਤੋਂ ਵੀ ਹੋ ਸਕਦੀ ਹੈ। ਪ੍ਰੈਫਰ ਆਸਟ੍ਰੇਲੀਆ ਨੂੰ ਕਰਨਗੇ, ਪਰੰਤੂ ਇੰਡੀਆ ਤੋਂ ਵੀ ਰਿਸ਼ਤਾ ਕਹਿੰਦੇ ਜ਼ਰੂਰ ਵਿਚਾਰਿਆ ਜਾਵੇਗਾ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਸੈਣੀ ਸਿੱਖ ਲੜਕਾ, ਹੁਸ਼ਿਆਰਪੁਰ ਏਰੀਆ, 40 ਸਾਲ ਉਮਰ, 5 ਫੁੱਟ 8 ਇੰਚ ਕੱਦ, 10 ਕਿੱਲੇ ਇਹਨਾਂ ਕੋਲ ਪ੍ਰਾਪਰਟੀ ਆ, ਖੇਤੀਬਾੜੀ ਕਰਦੇ ਨੇ। ਇੱਕ ਭੈਣ ਆ, ਤਿੰਨ ਭਰਾ ਨੇ, ਸਾਰੇ ਵਿਆਹੇ ਹੋਏ ਨੇ। ਦੋ ਭਰਾ ਇਹਨਾਂ ਦੇ ਪੰਜਾਬ ਪੁਲਿਸ ਦੇ ਵਿੱਚ ਸਰਵਿਸ ਕਰਦੇ ਨੇ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਆਸਟ੍ਰੇਲੀਆ ਤੋਂ। ਰਵਿਦਾਸੀਆ ਲੜਕਾ, ਆਸਟ੍ਰੇਲੀਆ ਮੈਲਬੌਰਨ ਵਿਖੇ ਆ ਇਹ, ਗੁਰਦਾਸਪੁਰ ਏਰੀਆ ਨਾਲ ਸੰਬੰਧਿਤ ਆ। 30 ਸਾਲ ਉਮਰ, 5 ਫੁੱਟ 9 ਇੰਚ ਕੱਦ, ਬੀਐਸਸੀ ਨਰਸਿੰਗ ਕੀਤੀ ਹੋਈ ਇਹਨਾਂ ਦੀ, ਐਮਟੈਕ ਕੀਤੀ ਹੋਈ ਹੈ। ਇਹ ਦੋਨੇ ਕੁਆਲੀਫਿਕੇਸ਼ਨ ਇਹਨਾਂ ਨੇ ਆਸਟ੍ਰੇਲੀਆ ਤੋਂ ਕੀਤੇ ਨੇ। ਬੀਐਸਸੀ ਨਰਸਿੰਗ ਵੀ ਉੱਥੋਂ ਹੀ ਕੀਤੀ ਹੈ, ਐਮਟੈਕ ਵੀ ਉੱਥੋਂ ਹੀ ਕੀਤੀ ਹੈ। ਮੈਲਬੌਰਨ ਹਸਪੀਟਲ ਦੇ ਵਿੱਚ ਇਹ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਸਟੇਸ਼ਨ ਸੁਪਰਡੈਂਟ ਨਾਰਥ ਰੇਲਵੇ ਤੋਂ ਕੰਮ ਕਰ ਰਹੇ ਨੇ। ਭੈਣ ਕੈਨੇਡਾ। ਰਿਕੁਆਇਰਮੈਂਟ ਸੁਣੋ ਜੀ, ਲੜਕੀ ਵੈਲ ਕੁਆਲੀਫਾਈਡ ਤੇ ਸੋਹਣੀ ਸੁਨੱਖੀ ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਤੁਸੀਂ ਇਹਨਾਂ ਨਾਲ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਵੀ ਆਸਟ੍ਰੇਲੀਆ ਤੋਂ। ਜੱਟ ਸਿੱਖ ਅੰਮ੍ਰਿਤਧਾਰੀ ਲੜਕਾ, ਨਾਗਿਆਲ ਇਹਨਾਂ ਦਾ ਗੋਤ ਆ ਜੀ, ਅੰਬਾਲਾ ਹਰਿਆਣੇ ਤੋਂ, ਆਸਟ੍ਰੇਲੀਆ ਇਹ ਸਟੱਡੀ ਕਰਨ ਗਿਆ ਲੜਕਾ। 1994 ਡੇਟ ਆਫ ਬਰਥ ਆ, 5 ਫੁੱਟ 6 ਇੰਚ ਕੱਦ ਆ। 3 ਏਕੜ ਇਹਨਾਂ ਕੋਲ ਵਾਹੀ ਯੋਗ ਜ਼ਮੀਨ ਆ ਜੀ। ਕਹਿੰਦੇ ਉਹਨਾਂ ਦੀ ਪ੍ਰਾਪਰਟੀ ਦੀ ਕੀਮਤ ਕਰੋੜਾਂ ਵਿੱਚ ਆ। ਇੱਕ ਪਲਾਟ ਸਿਟੀ 'ਚ ਆ, ਇੱਕ ਪਲਾਟ ਇਹਨਾਂ ਦੇ ਆਪਣੇ ਜੱਦੀ ਪਿੰਡ ਦੇ ਵਿੱਚ ਆ। ਪਿਤਾ ਜੀ ਇਹਨਾਂ ਦੇ ਸੂਬੇਦਾਰ ਰਿਟਾਇਰਡ ਨੇ। ਭਰਾ ਮਿਲਟਰੀ ਤੋਂ ਬਾਅਦ ਹਰਿਆਣਾ ਪੁਲਿਸ ਦੇ ਵਿੱਚ ਇਹ ਜੌਬ ਕਰਦੇ ਨੇ ਇਹਨਾਂ ਦੇ ਭਰਾ। ਭੈਣ ਮੈਰਿਡ ਆ, ਸਿਟੀਜ਼ਨ ਆ ਆਸਟ੍ਰੇਲੀਆ। ਬ੍ਰਿਸਬੇਨ ਵਿਖੇ ਲੜਕੀ ਇਹ ਰਹਿੰਦੀ ਹੈ। ਇਹ ਲੜਕੀ ਦੇ ਕੋਲ ਹੀ ਇਹ ਜਿਹੜੇ ਲੜਕੀ ਦੀ ਐਡ ਪਈ ਆ, ਆਪਣੀ ਭੈਣ ਕੋਲ ਰਹਿ ਰਿਹਾ ਜੀ। ਇਹਨਾਂ ਦੀ ਰਿਕੁਆਇਰਮੈਂਟ ਸੁਣੋ, Need well qualified girl, prefer Australia, but from India also be considerable. Screen ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਲੜਕੀ ਵਧੀਆ ਪੜ੍ਹੀ ਲਿਖੀ ਹੋਵੇ, ਕੈਨੇਡਾ ਨੂੰ ਪਹਿਲ ਦਿੱਤੀ, ਸੌਰੀ, ਆਸਟ੍ਰੇਲੀਆ ਨੂੰ ਪਹਿਲ ਦਿੱਤੀ ਜਾਵੇਗੀ। ਜੇਕਰ ਇੰਡੀਆ ਤੋਂ ਵੀ ਵਧੀਆ ਰਿਸ਼ਤਾ ਹੋਇਆ ਤਾਂ ਉਹ ਵੀ ਜ਼ਰੂਰ ਵਿਚਾਰਿਆ ਜਾਵੇਗਾ। ਅਗਲਾ ਰਿਸ਼ਤਾ ਨੋਟ ਕਰੋ ਜੀ, ਇਹ ਹੈਗਾ USA ਤੋਂ। ਮਰਵਾਹ ਖੱਤਰੀ ਲੜਕਾ, USA citizen, 1996 date of birth, 6 foot 1 inch ਕੱਦ, Graduate from USA। ਮਾਤਾ ਪਿਤਾ ਅਤੇ ਲੜਕੇ ਦਾ USA ਦਾ ਸਿਟੀਜ਼ਨ, ਇਹਨਾਂ ਦੇ ਮਾਤਾ ਪਿਤਾ ਵੀ USA ਦੇ ਸਿਟੀਜ਼ਨ ਨੇ, ਲੜਕਾ ਵੀ USA ਦਾ ਸਿਟੀਜ਼ਨ ਆ। ਦੋ ਭੈਣਾਂ ਨੇ, ਉਹ ਮੈਰਿਡ ਨੇ, ਆਸਟ੍ਰੇਲੀਆ ਸਿਟੀਜ਼ਨ ਨੇ ਦੋਨੇ ਉਹ। ਇਹਨਾਂ ਦਾ USA ਤੇ ਇੰਡੀਆ ਦੇ ਵਿੱਚ ਆਪਣਾ ਦੋ ਘਰ ਨੇ, ਇੱਕ USA ਦੇ ਵਿੱਚ ਆ, ਇੱਕ ਇੰਡੀਆ ਦੇ ਵਿੱਚ ਆ। ਇਹਨਾਂ ਦੇ ਪੇਰੈਂਟਸ ਜਰਮਨ ਵਿੱਚ ਆਪਣਾ ਬਿਜ਼ਨਸ ਕਰਦੇ ਨੇ, ਇਟਾਲੀਅਨ ਰੈਸਟੋਰੈਂਟ ਫਰੈਂਕਫੋਰਟ ਹੈਗਾ ਜੀ ਇਹਨਾਂ ਦਾ ਉੱਥੇ। ਇਹਨਾਂ ਦਾ ਵੀ ਸਕਰੀਨ ਤੇ ਨੰਬਰ ਚੱਲਦਾ ਜੀ, WhatsApp ਤੇ ਤੁਸੀਂ ਇਹਨਾਂ ਨਾਲ ਗੱਲ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਨਾਮ ਸਿੰਘ ਜੱਟ ਸਿੱਖ ਲੜਕਾ, ਗਿੱਲ ਗੋਤ, ਮੋਹਾਲੀ area, 1994 date of birth, 5 foot 4 inch ਕੱਦ, 10+2 ਇਹਨਾਂ ਦੀ ਕੁਆਲੀਫਿਕੇਸ਼ਨ। ਪ੍ਰਾਪਰਟੀ 5 ਏਕੜ ਆ, ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਨੋਟ ਕਰੋ ਜੀ। ਜੱਟ ਸਿੱਖ ਲੜਕਾ, ਗਿੱਲ ਗੋਤ, ਲੁਧਿਆਣਾ area, 1993 date of birth, ਲੁਧਿਆਣੇ ਵਿਖੇ ਇਹਨਾਂ ਦੀ ਆਪਣੀ ਦੁਕਾਨ ਆ। ਪਿਤਾ ਜੀ ਇਹਨਾਂ ਦੇ ਬੈਂਕ ਵਿੱਚ ਜੌਬ ਕਰਦੇ ਨੇ, ਆਪਣਾ ਘਰ ਆ ਲੁਧਿਆਣੇ ਵਿਖੇ। ਨੀਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਆ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ ਜੀ। ਅਗਲਾ ਰਿਸ਼ਤਾ ਕਰੋ ਨੋਟ। ਅਮਰਿੰਦਰ ਸਿੰਘ ਜੱਟ ਸਿੱਖ ਲੜਕਾ, ਵਿਰਕ ਗੋਤ, ਲੁਧਿਆਣਾ area, 1999 date of birth, 6 foot 3 inch ਕੱਦ, BSc ਕੀਤੀ ਹੋਈ ਆ, MA English ਕੀਤੀ ਹੋਈ ਇਹਨਾਂ ਦੀ। 9 ਏਕੜ ਇਹਨਾਂ ਕੋਲੇ ਪ੍ਰਾਪਰਟੀ ਆ, ਸ਼ਹਿਰੀ ਪ੍ਰਾਪਰਟੀ ਅਤੇ ਆਪਣਾ ਇਹਨਾਂ ਦਾ ਘਰ ਆ। 9 ਏਕੜ ਵਾਹੀਯੋਗ ਜ਼ਮੀਨ ਅਤੇ ਸ਼ਹਿਰੀ ਪ੍ਰਾਪਰਟੀ ਵੀ ਆ। ਆਪਣਾ ਬਿਜ਼ਨਸ ਇਹਨਾਂ ਦਾ। ਇੱਕ ਹੋਰ ਬਿਜ਼ਨਸ ਇਹਨਾਂ ਦੇ ਰੀਅਲ ਐਸਟੇਟ ਦਾ, ਇਹਨਾਂ ਦੇ ਫਾਦਰ ਸਾਹਿਬ ਦਾ। ਭੈਣ ਮੈਰਿਡ ਆ Canada. Need educated and beautiful girl, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਅਗਲਾ ਰਿਸ਼ਤਾ ਕਰੋ ਨੋਟ। ਗੁਰਚਰਨ ਸਿੰਘ, ਬੜੀ ਪਾਂਚਾਂ, ਪਟਿਆਲਾ area, 1999 date of birth, 10+2 qualification, ITI ਕੀਤੀ ਹੋਈ ਹੈ ਜੀ। ਪੈਲਸ ਮੈਨੇਜਰ ਦੇ ਤੌਰ ਤੇ ਇਹ ਜੌਬ ਕਰਦੇ ਨੇ। ਭਰਾ ਕੈਨੇਡਾ, ਪਿਤਾ ਪੰਜਾਬ ਪੁਲਿਸ ਦੇ ਵਿੱਚ ਨੇ। ਨੀਡ ਐਜੂਕੇਟਡ ਹਾਊਸ ਗਰਲ ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਲੜਕੀ ਦਾ। ਨਾਮ ਕੌਰ, ਜੱਟ ਸਿੱਖ, ਗਰੇਵਾਲ, ਦਸਤਾਰਧਾਰੀ, ਅੰਮ੍ਰਿਤਧਾਰੀ ਗੁਰਸਿੱਖ ਲੜਕੀ, ਮੁੱਲਾਂਪੁਰ, ਲੁਧਿਆਣਾ area, 2003 date of birth, 5 foot 8 inch ਕੱਦ, MBBS ਕੀਤਾ, ਚੌਥਾ ਸਮੈਸਟਰ ਬੇਟੀ ਦਾ। ਸੋਹਣੀ ਸੁਨੱਖੀ ਲੜਕੀ ਆ। ਪਿਤਾ ਜੀ ਇਹਨਾਂ ਦੇ ਆਰਮੀ ਵਿੱਚ ਨੇ, ਇੱਕ ਇਹਨਾਂ ਦੇ ਛੋਟੀ ਭੈਣ ਆ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕਾ ਅੰਮ੍ਰਿਤਧਾਰੀ ਹੋਵੇ, government job as officer level ਦੀ ਜੌਬ ਕਰਦਾ ਹੋਵੇ ਜਾਂ ਫਿਰ ਵੈਲ ਸੈਟਲਡ ਬਿਜ਼ਨਸ ਹੋਵੇ, ਮੈਡੀਕਲ ਅਫਸਰ ਵੀ ਹੋ ਸਕਦਾ।
ਤੇ ਵੈਲ ਸੈਟਲਡ ਬਿਜ਼ਨਸਮੈਨ ਵੀ ਹੋ ਸਕਦਾ, ਮੈਡੀਕਲ ਅਫਸਰ ਵੀ ਹੋ ਸਕਦਾ ਤੇ ਜਾਂ ਫਿਰ ਲੈਂਡਲਾਰਡ ਹੋਵੇ, 25-30 ਏਕੜ ਜ਼ਮੀਨ ਹੋਵੇ, ਵੈਲ ਕੁਆਲੀਫਾਈਡ ਹੋਵੇ। 60 ਕਿਲੋਮੀਟਰ ਦੇ ਘੇਰੇ ਵਾਲੇ ਇਹਨਾਂ ਨਾਲ ਸੰਪਰਕ ਕਰ ਸਕਦੇ ਨੇ ਜੀ। ਸਕਰੀਨ ਤੇ ਨੰਬਰ ਚੱਲ ਰਿਹਾ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਜੀ ਲੜਕਾ ਸਰਕਾਰੀ ਜੌਬ ਕਰਦਾ, ਗਗਨਦੀਪ ਗਰਗ ਅਗਰਵਾਲ, ਹਿੰਦੂ ਲੜਕਾ, ਮੌੜ ਮੰਡੀ, ਬਠਿੰਡਾ area, 1995 date of birth, 5 foot 8 inch ਕੱਦ, ਮਿਡਲ ਕਲਾਸ ਫੈਮਿਲੀ ਹੈ ਜੀ ਇਹ। ਕੁਆਲੀਫਿਕੇਸ਼ਨ ਹੈ ਬੇਟੇ ਦੀ MSc computer science, data analyst, assistant professor in Career Point University, Kota। ਉਥੇ ਕੋਟਾ ਵਿਖੇ ਪਹਿਲਾਂ ਆਪਣੀ ਜੌਬ ਕਰ ਚੁੱਕੇ ਨੇ ਜੀ। ਅੱਜ ਕੱਲ੍ਹ ਇਹ ਕਰਦੇ ਨੇ ਸਰਕਾਰੀ ਜੌਬ ਬਠਿੰਡੇ ਵਿਖੇ। Now doing government job in Punjab Police as TSS department, Bathinda, appointed as data mining specialist, IT service। ਇਹ ਇੱਥੇ ਜੌਬ ਕਰਦੇ ਨੇ ਜੀ। ਇਹ ਇਹਨਾਂ ਦਾ ਡੈਜਿਗਨੇਸ਼ਨ ਆ। ਭਰਾ ਇਹਨਾਂ ਦਾ ਮੈਰਿਡ ਆ, ਟੈਕਸ ਦਾ ਐਡਵੋਕੇਟ ਨੇ ਮੌੜ ਮੰਡੀ ਅਤੇ ਨਾਲ ਉਹ ਵਰਕਿੰਗ ਐਜ਼ PGT chemistry teacher ਦੇ ਤੌਰ ਤੇ ਵੀ ਕੰਮ ਕਰਦੇ ਨੇ ਅਕਾਲ ਅਕੈਡਮੀ ਭਾਈ ਦੇਸਾ ਵਿਖੇ। ਪਰਿਵਾਰ ਹਿੰਦੂ ਧਰਮ ਵਿੱਚ ਪੂਰਨ ਵਿਸ਼ਵਾਸ ਰੱਖਦਾ ਹੈ। ਰਿਕੁਆਇਰਮੈਂਟ ਸੁਣੋ ਜੀ। Need well qualified and beautiful girl, prefer to government job, just like teacher, etcetera, but without job, well qualified girl from good family also be considerable. ਲੜਕੀ ਸੋਹਣੀ ਸੁਨੱਖੀ ਪੜ੍ਹੀ ਲਿਖੀ ਹੋਵੇ, ਜੇਕਰ ਸਰਕਾਰੀ ਜੌਬ ਕਰਦੀ ਹੈ, ਜਿਵੇਂ ਟੀਚਰ ਲੱਗੀ ਹੋਵੇ ਜਾਂ ਕੋਈ ਇਹੋ ਜਿਹੀ ਹੋਰ ਕੋਈ ਜੌਬ ਹੋ ਸਕਦੀ ਹੈ, ਉਹਨੂੰ ਇਹ ਪ੍ਰੈਫਰ ਕਰਨਗੇ। ਪਰੰਤੂ ਜੇ ਜੌਬ ਨਹੀਂ ਵੀ ਕਰਦੀ, ਲੜਕੀ ਵੈਲ ਕੁਆਲੀਫਾਈਡ ਆ, ਸੋਹਣੀ ਸੁਨੱਖੀ ਆ, ਤਾਂ ਵੀ ਕਹਿੰਦੇ ਰਿਸ਼ਤੇ ਤੇ ਜ਼ਰੂਰ ਗੌਰ ਫਰਮਾਈ ਜਾਵੇਗੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਕਪੂਰਥਲਾ ਏਰੀਆ, 28 ਸਾਲ ਉਮਰ, 6 ਫੁੱਟ ਕੱਦ, ਸੌਫਟਵੇਅਰ ਕੰਪਿਊਟਰ ਹੈਗਾ ਜੀ ਇਹ। BSNL computer company ਵਿੱਚ ਵਧੀਆ ਜੌਬ ਕਰਦਾ। 25 ਏਕੜ ਇਹਨਾਂ ਕੋਲ ਪ੍ਰਾਪਰਟੀ ਆ, ਦੋ ਭਰਾ ਨੇ। ਲੜਕੀ ਪੜ੍ਹੀ ਲਿਖੀ ਅਤੇ ਲੰਬੀ ਹੋਵੇ, ਵਧੀਆ ਪਰਿਵਾਰ ਤੋਂ ਹੋਵੇ। ਇਹ ਵੀ ਸ਼ਰਤ ਲਾਉਂਦੇ, ਕਹਿੰਦੇ ਪਰਿਵਾਰ ਵਿਆਹ ਨਵੰਬਰ ਵਿੱਚ ਕਰਨਾ ਚਾਹੁੰਦਾ ਹੈ, ਉਹੀ ਸੰਪਰਕ ਕਰਨ ਜਿਹੜੇ ਨਵੰਬਰ ਦੇ ਵਿੱਚ ਸ਼ਾਦੀ ਕਰ ਸਕਦੇ ਨੇ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਇਹਨਾਂ ਨਾਲ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ।
ਨਾਮ ਸਿੰਘ, ਜੱਟ ਸਿੱਖ ਲੜਕਾ, ਕੈਨੇਡਾ PR, Sangrur area, 1998 date birth, 6 ਫੁੱਟ 3 ਇੰਚ ਕੱਦ, ਗ੍ਰੈਜੂਏਸ਼ਨ ਫਰੋਮ ਕੈਨੇਡਾ, ਇਹ ਉਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਭੈਣ ਮੈਰਿਡ ਆ, ਕੈਨੇਡਾ ਸਿਟੀਜ਼ਨ ਆ। ਕੈਨੇਡਾ ਵਿੱਚ ਆਪਣਾ ਦੋ ਘਰ ਨੇ ਕੈਨੇਡਾ ਵਿੱਚ ਇਹਨਾਂ ਦੇ। ਪ੍ਰਾਪਰਟੀ 6 ਕਿੱਲੇ ਆ ਅਤੇ ਕੁਝ ਅਰਬਨ ਪਲਾਟਸ ਨੇ। ਪਿਤਾ ਜੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਲੜਕੀ ਕੈਨੇਡਾ ਤੋਂ ਹੋਵੇ ਜਾਂ ਵੈਲ ਐਜੂਕੇਟਡ ਇੰਡੀਆ ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਨਾਮ ਕੌਰ, ਜੱਟ ਸਿੱਖ ਲੜਕੀ, ਮਾਨ ਗੋਤ, ਬਰਨਾਲਾ ਏਰੀਆ, ਵਰਕ ਪਰਮਿਟ ਤੇ Canada, 1994 date of birth, 5 foot 4 inch ਕੱਦ, ਗ੍ਰੈਜੂਏਟ ਆ ਬੇਟੀ ਇਹ, ਇੱਕ ਭਰਾ। ਪਿਤਾ ਜੀ ਇਹਨਾਂ ਦੇ PSPCL ਦੇ ਵਿੱਚ ਬਤੌਰ JE job ਕਰ ਰਹੇ ਨੇ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ। ਲੜਕੇ ਨੂੰ 18-20 ਕਿੱਲੇ ਪ੍ਰਾਪਰਟੀ ਹੋਵੇ, ਨਸ਼ਾ ਰਹਿਤ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ, ਇਹ ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਮੈਰਿਜ ਬਿਊਰੋ ਵਾਲੇ ਕਹਿੰਦੇ ਕੰਟੈਕਟ ਨਾ ਕਰਨ। ਸਕਰੀਨ ਤੇ ਨੰਬਰ ਚੱਲ ਰਿਹਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਡਾਕਟਰ ਨਵਪ੍ਰੀਤ ਸਿੰਘ, ਜੱਟ ਸਿੱਖ ਲੜਕਾ, 1997 ਡੇਟ ਆਫ ਬਰਥ, 5 ਫੁੱਟ 11 ਇੰਚ ਕੱਦ, BAMS ਇਹਨਾਂ ਦੀ ਕੁਆਲੀਫਿਕੇਸ਼ਨ ਆ ਜੀ। ਬਤੌਰ ਡਾਕਟਰ ਇਹ ਪ੍ਰੈਕਟਿਸ ਕਰਦੇ ਨੇ। ਭੈਣ ਮੈਰਿਡ ਆ, ਸਰਕਾਰੀ ਜੌਬ ਕਰਦੀ ਆ। ਮਾਤਾ ਜੀ ਇਹਨਾਂ ਦੀ ਸਰਕਾਰੀ ਜੌਬ ਤੋਂ ਰਿਟਾਇਰ ਨੇ। ਫਾਦਰ ਸਾਹਿਬ ਇਹਨਾਂ ਦੇ ਮੈਡੀਕਲ ਪ੍ਰੈਕਟੀਸ਼ਨਰ ਨੇ। 7 ਏਕੜ ਇਹਨਾਂ ਦੀ ਮੁਕਤਸਰ ਸਾਹਿਬ ਵਿਖੇ ਪ੍ਰਾਪਰਟੀ ਆ ਅਤੇ ਇੱਕ ਪਲਾਟ ਆ। ਇਹਨਾਂ ਦੀ requirement, need well qualified and beautiful girl, prefer to medical field। ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਨੋਟ। ਇਹ ਹੈਗਾ ਕੈਨੇਡਾ ਤੋਂ ਲੜਕੀ ਦਾ। ਨਾਮ ਕੌਰ, ਜੱਟ ਸਿੱਖ ਲੜਕੀ, Canada PR, 1984 date of birth, 5 foot 6 inch ਕੱਦ, BA ਕੀਤੀ ਹੈ ਬੇਟੀ ਦੀ। Well settled, qualified, handsome boy with suitable matching required, ਇਹਨਾਂ ਦੀ ਰਿਕੁਆਇਰਮੈਂਟ ਆ ਜੀ। ਵਧੀਆ ਵੈਲ ਸੈਟਲਡ ਲੜਕਾ ਹੋਵੇ, ਸੋਹਣਾ ਸੁਨੱਖਾ ਹੋਵੇ, ਪੜ੍ਹਿਆ ਲਿਖਿਆ ਹੋਵੇ, ਜੋ ਲੜਕੀ ਦੇ ਨਾਲ ਮੇਲ ਖਾਂਦਾ ਹੋਵੇ, ਇਹਨਾਂ ਨਾਲ ਗੱਲਬਾਤ ਕਰ ਸਕਦੇ ਨੇ ਜੀ। ਅਗਲਾ ਰਿਸ਼ਤਾ ਕਰੋ ਨੋਟ। ਜੱਟ ਸਿੱਖ ਲੜਕਾ, ਮੰਗਲੀਕ ਗੋਤ, ਜੈਪੁਰ ਤੋਂ, ਰਾਜਸਥਾਨ ਤੋਂ, 1995 ਡੇਟ ਆਫ ਬਰਥ, 6 ਫੁੱਟ ਕੱਦ, 18 ਕਿੱਲੇ ਪ੍ਰਾਪਰਟੀ ਆ ਗੰਗਾ ਨਗਰ। ਇਹ ਲੜਕਾ ਪ੍ਰਾਈਵੇਟ ਵਧੀਆ ਜੌਬ ਕਰਦਾ। ਪਿਤਾ ਜੀ ਦਾ ਆਪਣਾ ਬਿਜ਼ਨਸ ਆ ਅਤੇ ਆਪਣੇ ਬਿਜ਼ਨਸ ਦੇ ਨਾਲ ਉਹ ਪ੍ਰਾਪਰਟੀ ਦਾ ਬਿਜ਼ਨਸ ਕਰਦੇ ਨੇ।
ਮਾਤਾ ਦਾ ਬੁਟੀਕ ਦਾ ਕੰਮ ਆ, ਮਾਤਾ ਪਿਤਾ ਦਾ ਇਕੱਲਾ ਬੇਟਾ। ਇੱਕ ਘਰ ਗੰਗਾਨਗਰ, ਇੱਕ ਜੈਪੁਰ। ਲੜਕਾ ਹੋਟਲ ਦੇ ਬਿਜ਼ਨਸ ਨਾਲ ਪਿਤਾ ਦੇ ਬਿਜ਼ਨਸ ਵਿੱਚ ਵੀ ਮਦਦ ਕਰਦਾ ਹੈ। Need well qualified and beautiful girl, ਇਹਨਾਂ ਦੀ ਰਿਕੁਆਇਰਮੈਂਟ ਹੈ ਜੀ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਨੋਟ। ਕਰਮਜੀਤ ਸਿੰਘ ਗਰੇਵਾਲ, ਜੱਟ ਸਿੱਖ ਲੜਕਾ, 1999 ਡੇਟ ਆਫ ਬਰਥ, 5 ਫੁੱਟ 10 ਇੰਚ ਕੱਦ, ਦੁਬਈ ਵਿਖੇ ਟਰੱਕ ਡਰਾਈਵਰ ਦੀ ਜੌਬ ਕਰਦੇ ਨੇ। ਪਿਤਾ ਜੀ ਇਹਨਾਂ ਦੇ ਪ੍ਰਾਪਰਟੀ ਡੀਲਰ ਨੇ। 4 ਵਿਘੇ ਪ੍ਰਾਪਰਟੀ ਹੈ, ਇੱਕ ਪਲਾਟ ਆ। ਘਰੇਲੂ ਲੜਕੀ ਦੀ ਜ਼ਰੂਰਤ ਆ। ਸਕਰੀਨ ਤੇ ਨੰਬਰ ਚੱਲ ਰਿਹਾ, ਤੁਸੀਂ ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਨੋਟ ਕਰੋ ਜੀ, ਕੈਨੇਡਾ ਤੋਂ ਲੜਕੀ ਦਾ। ਨਾਮ ਕੌਰ, ਜੱਟ ਸਿੱਖ ਚਹਿਲ ਲੜਕੀ, ਸੰਗਰੂਰ ਏਰੀਆ, ਵਰਕ ਪਰਮਿਟ ਤੇ ਕੈਨੇਡਾ। 24 ਸਾਲ ਉਮਰ ਆ, 5 ਫੁੱਟ 4 ਇੰਚ ਕੱਦ ਆ। ਲੈਬੋਰਟਰੀ ਟੈਕਨੀਸ਼ੀਅਨ ਇੰਡੀਆ ਤੋਂ ਕੀਤੀ ਇਹਨਾਂ ਨੇ। Tourism and hotel management diploma ਕੀਤਾ ਕੈਨੇਡਾ ਤੋਂ। ਮਾਤਾ ਪਿਤਾ ਦੀ ਇਕੱਲੀ ਬੇਟੀ ਆ ਇਹ। ਇਹ ਲੜਕੀ ਦਾ ਤਲਾਕਸ਼ੁਦਾ ਹੋਇਆ ਹੈ। ਕਹਿੰਦੇ ਵੀ ਆਨੰਦ ਕਾਰਜ ਤੋਂ ਬਾਅਦ ਹੀ ਤਲਾਕ ਹੋ ਗਿਆ ਸੀ, ਇਹ ਲਿਖਿਆ ਇਹਨਾਂ ਨੇ। ਤੇ ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ, ਲੜਕਾ ਪੀਆਰ ਹੋਵੇ, ਕੁਆਰਾ ਹੋਵੇ ਜਾਂ ਤਲਾਕਸ਼ੁਦਾ ਹੋਵੇ, ਉਮਰ ਲੜਕੀ ਨਾਲ ਮੇਲ ਖਾਂਦੀ ਹੋਵੇ। ਸਕਰੀਨ ਤੇ ਨੰਬਰ ਚੱਲਦਾ, ਸਿੱਧੀ ਗੱਲਬਾਤ ਕਰ ਸਕਦੇ ਹੋ। ਅਗਲਾ ਰਿਸ਼ਤਾ ਕਰੋ ਜੀ ਨੋਟ, ਇਹ ਵੀ ਲੜਕੀ ਦਾ ਕੈਨੇਡਾ ਤੋਂ। ਨਾਮ ਕੌਰ, ਜੱਟ ਸਿੱਖ ਲੜਕੀ, ਨਾਭਾ area, Patiala district, Canada PR, 1998 date of birth, health service diploma from Canada, ਇਹ ਇਹਨਾਂ ਦੀ ਕੁਆਲੀਫਿਕੇਸ਼ਨ ਸੁਣੋ ਜੀ। Dental hygiene test clear, doing online study for bachelor degree, ਇਹ ਆਨਲਾਈਨ ਸਟੱਡੀ ਕਰ ਰਹੀ ਹੈ ਜੀ ਲੜਕੀ। ਪਿਤਾ ਜੀ ਇਹਨਾਂ ਦੇ ਗਵਰਨਮੈਂਟ ਜੌਬ ਤੇ ਨੇ, ਛੋਟਾ ਭਰਾ ਪੀਆਰ ਕੈਨੇਡਾ। ਇਹਨਾਂ ਦੀ ਰਿਕੁਆਇਰਮੈਂਟ ਸੁਣੋ ਜੀ, ਥੋੜ੍ਹੀ ਜਿਹੀ ਹਟ ਕੇ ਰਿਕੁਆਇਰਮੈਂਟ ਆ। ਪੜ੍ਹਿਆ ਲਿਖਿਆ ਚੰਗੇ ਪਰਿਵਾਰ ਤੋਂ 25-30 ਕਿੱਲੇ ਜ਼ਮੀਨ ਲੜਕੇ ਦੀ ਜ਼ਰੂਰਤ ਹੈ। 25-30 ਕਿੱਲੇ ਲੜਕੇ ਕੋਲੇ ਜ਼ਮੀਨ ਹੋਵੇ, ਪੜ੍ਹਿਆ ਲਿਖਿਆ ਹੋਵੇ। ਜੇਕਰ ਲੜਕਾ ਪੰਜਾਬ ਰਹਿਣ ਦਾ ਚਾਹਵਾਨ ਹੈ ਤਾਂ ਲੜਕੀ ਇੰਡੀਆ ਆ ਸਕਦੀ ਹੈ। 25-30 ਕਿੱਲੇ ਪ੍ਰਾਪਰਟੀ ਹੋਵੇ, ਪੜ੍ਹਿਆ ਲਿਖਿਆ ਹੋਵੇ, ਸੋਹਣਾ ਸੁਨੱਖਾ ਹੋਵੇ। ਤੇ ਜੇ ਲੜਕਾ ਇੰਡੀਆ ਦੇ ਵਿੱਚ ਹੀ ਰਹਿਣ ਦਾ ਚਾਹਵਾਨ ਹੈ, ਲੜਕੀ ਕਹਿੰਦੇ ਵੀ ਕੈਨੇਡਾ ਤੋਂ ਇੰਡੀਆ ਆ ਸਕਦੀ ਹੈ, ਜਾਂ ਫਿਰ ਕੈਨੇਡਾ ਗਏ ਲੜਕੇ ਬਾਰੇ ਵੀ ਵਿਚਾਰ ਕੀਤਾ ਜਾਵੇਗਾ।
ਲੜਕਾ ਵਰਕ ਪਰਮਿਟ ਤੇ ਹੋ ਸਕਦਾ, PR ਹੋ ਸਕਦਾ। ਨੇੜੇ ਵਾਲੇ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਰਿਸ਼ਤਾ ਕਰੋ ਜੀ ਨੋਟ ਲੜਕੀ ਦਾ। ਨਾਮ ਕੌਰ, ਮਹਿਰਾ ਸਿੱਖ ਲੜਕੀ, 1990 ਡੇਟ ਆਫ ਬਰਥ, 5 ਫੁੱਟ 2 ਇੰਚ ਕੱਦ, MA ਕੀਤੀ ਹੋਈ ਆ, ਮਾਸਟਰ ਡਿਗਰੀ ਕੰਪਿਊਟਰ ਕੋਰਸ ਕੀਤਾ ਹੈ, ACCP। ਪਿਤਾ ਜੀ ਸੁਰਗਵਾਸ ਨੇ, ਇੱਕ ਛੋਟਾ ਭਰਾ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕਾ ਕੈਨੇਡਾ ਜਾਂ USA ਦਾ PR ਹੋਵੇ। ਸਕਰੀਨ ਤੇ ਨੰਬਰ ਚੱਲਦਾ ਜੀ, ਸਿੱਧੀ ਗੱਲਬਾਤ ਕਰੋ। ਅਗਲਾ ਰਿਸ਼ਤਾ ਕਰੋ ਜੀ ਨੋਟ, ਇਹ ਵੀ ਲੜਕੀ ਦਾ। ਨਾਮ ਅੰਮ੍ਰਿਤਪਾਲ ਕੌਰ ਮੰਡਾਹਰ, ਜੱਟ ਸਿੱਖ ਲੜਕੀ, ਮਾਨਸਾ ਏਰੀਆ, 26 ਸਾਲ ਉਮਰ, 5 ਫੁੱਟ 1 ਇੰਚ ਕੱਦ, BA ਕੀਤੀ ਹੋਈ ਆ, ਬੁਟੀਕ ਦਾ ਕੰਮ ਕਰਦੀ ਆ ਬੇਟੀ ਇਹ। ਇਹਨਾਂ ਦੀ ਰਿਕੁਆਇਰਮੈਂਟ ਹੈ ਜੀ ਲੜਕਾ ਕੈਨੇਡਾ PR ਹੋਵੇ, 5-6 ਕਿੱਲੇ ਜ਼ਮੀਨ ਹੋਵੇ, ਵਧੀਆ ਜੱਟ ਸਿੱਖ ਪਰਿਵਾਰ ਤੋਂ ਹੋਵੇ। ਮਾਨਸਾ ਦੇ 70 ਕਿਲੋਮੀਟਰ ਦੇ ਘੇਰੇ ਵਾਲੇ ਸੰਪਰਕ ਕਰਨ, ਦੂਰ ਵਾਲੇ ਸੰਪਰਕ ਨਾ ਕਰਨ। ਇਹਨਾਂ ਦਾ WhatsApp number ਹੀ ਚੱਲਦਾ ਜੀ, ਸਕਰੀਨ ਤੇ ਹੈਗਾ ਜੋ ਦਿੱਤਾ ਹੋਇਆ, ਇਸ ਤੇ ਤੁਸੀਂ ਗੱਲਬਾਤ ਕਰ ਸਕਦੇ ਹੋ। ਇਹ ਰਿਸ਼ਤਿਆਂ ਦੇ ਵੇਰਵੇ ਆਪ ਜੀ ਨਾਲ ਸਾਂਝੇ ਕੀਤੇ ਗਏ ਹਨ ਜੀ। ਵੇਰਵਾ ਬੋਲਦਿਆਂ ਤੋਂ ਕੋਈ ਵੱਧ ਘੱਟ ਬੋਲਿਆ ਗਿਆ ਹੋਵੇ ਤਾਂ ਖਿਮਾ ਦੇ ਜਾਚਕ ਆਂ। ਚੈਨਲ ਨੂੰ ਸਬਸਕ੍ਰਾਈਬ ਕਰ ਦਿਓ ਤਾਂ ਜੋ ਨਵੀਂ ਵੀਡੀਓ ਆਪ ਜੀ ਤੱਕ ਪਹੁੰਚ ਸਕੇ। ਧੰਨਵਾਦ, ਸ਼ੁਕਰੀਆ, ਸਤਿ ਸ੍ਰੀ ਅਕਾਲ ਜੀ।